ਆਤੰਕਵਾਦ ਦੇ ਖਿਲਾਫ ਹੋਈ ਯੂਰੋ ਏਸ਼ੀਅਨ ਦੇਸ਼ਾਂ ਦੀ ਮੀਟਿੰਗ 'ਚ India ਨੇ ਸਾਈਨ ਕਰਨ ਤੋਂ ਇਨਕਾਰ ਕਰਤਾ। ਆਤੰਕਵਾਦ ਸੀ ਮੇਨ ਮੁੱਦਾ, ਪਰ ਕਿਤੇ ਵੀ ਪਹਿਲਗਾਮ ਦਾ ਜ਼ਿਕਰ ਨਹੀਂ ਕੀਤਾ ਗਿਆ ਸੀ। India ਦੇ ਨਾ ਸਾਈਨ ਕਰਨ ਦੇ ਨਾਲ ਹੁਣ ਕਈ ਵੱਡੇ ਸਵਾਲ ਉੱਠ ਰਹੇ ਨੇ। ਇੱਕ ਸਵਾਲ ਤਾਂ ਹੁਣ ਐਂਡ ਤੇ ਇਹ ਵੀ ਉੱਠਦਾ ਦਿਖ ਰਿਹਾ ਕਿ ਕੀ Pmmodi ਅਗਲੀ ਲੀਡਰਸ਼ਿਪ ਸਮਿਟ 'ਚ ਹੁਣ ਜਾਣਗੇ ਵੀ ਜਾਂ ਨਹੀਂ। ਸਤਿ ਸ੍ਰੀ ਅਕਾਲ, ਮੈਂ tajsidhu। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਇੱਕ ਵੱਡੀ ਇੰਟਰਨੈਸ਼ਨਲ ਡਿਵੈਲਪਮੈਂਟ ਦੀ, ਜਿੱਥੇ India ਨੇ Sco ਦੇ ਵਿੱਚ ਇੱਕ ਬਹੁਤ ਹੀ ਜਿਗਰੇ ਵਾਲਾ ਸਟੈਪ ਚੱਕਿਆ। ਇਸ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਚਿੰਗਡਾਓ ਦੇ ਵਿੱਚ India ਨੇ ਕਿਉਂ ਜੁਆਇੰਟ ਸਟੇਟਮੈਂਟ ਤੇ ਸਾਈਨ ਕਰਨ ਤੋਂ ਮਨਾ ਕਰ ਦਿੱਤਾ। ਸਭ ਤੋਂ ਪਹਿਲਾਂ ਤਾਂ ਇਹ ਸਮਝਦੇ ਹਾਂ ਕਿ Sco ਹੁੰਦਾ ਕੀ ਆ। ਇਹਦੀ ਫੁੱਲ ਫਾਰਮ ਆ ਸ਼ੰਘਾਈ ਕਾਰਪੋਰੇਸ਼ਨ ਆਰਗੇਨਾਈਜੇਸ਼ਨ। ਇਹ ਯੂਰੋ ਏਸ਼ੀਅਨ, ਮਤਲਬ ਯੂਰਪ ਤੇ ਏਸ਼ੀਆ ਦੀਆਂ ਕੰਟਰੀਜ਼ ਦਾ ਇੱਕ ਗਰੁੱਪ ਆ, ਜਿੱਥੇ ਪੋਲੀਟੀਕਲ, ਸਿਕਿਉਰਿਟੀ ਤੇ ਇਕਨੋਮਿਕ ਕਾਰਪੋਰੇਸ਼ਨਸ ਤੇ ਫੋਕਸ ਕੀਤਾ ਜਾਂਦਾ। ਇਹ ਸ਼ੁਰੂ ਕੀਤਾ ਸੀ 2001 ਦੇ ਵਿੱਚ। ਉਦੋਂ ਇਹਦੇ ਵਿੱਚ ਕੰਟਰੀ ਸੀਗੀਆਂ ਚਾਈਨਾ, ਰਸ਼ੀਆ, ਕਜ਼ਾਕਿਸਤਾਨ, ਕਿਰਗਿਸਤਾਨ, ਤਜਿਕਿਸਤਾਨ ਤੇ ਉਜ਼ਬੇਕਿਸਤਾਨ। 2017 ਵਿੱਚ ਇਹਦੇ ਵਿੱਚ India ਤੇ ਪਾਕਿਸਤਾਨ ਵੀ ਜੁੜ ਗਏ, ਈਰਾਨ ਜੁੜਿਆ 2023 ਦੇ ਵਿੱਚ ਤੇ 2024 ਚ ਜੁੜਿਆ ਬੇਲਾਰੂਸ। ਇਸ ਗਰੁੱਪ ਦਾ ਮੇਨ ਮਕਸਦ ਆ ਟੈਰਰਿਜ਼ਮ ਦੇ ਖਿਲਾਫ ਲੜਨਾ, ਰੀਜਨਲ ਸਿਕਿਉਰਿਟੀ ਵਧਾਉਣੀ, ਇਕਨੋਮਿਕ ਤੇ ਕਲਚਰਲ ਕੋਲੈਬੋਰੇਸ਼ਨਸ ਕਰਨੀਆਂ। 26 ਜੂਨ 2025 ਨੂੰ Sco ਦੀ ਡਿਫੈਂਸ ਮਿਨਿਸਟਰਸ ਦੀ ਮੀਟਿੰਗ ਹੋਈ ਚਾਈਨਾ ਦੇ ਚਿੰਗਡਾਓ ਸ਼ਹਿਰ ਦੇ ਵਿੱਚ। ਇਹ ਮੀਟਿੰਗ ਇਸ ਕਰਕੇ ਵੀ ਇੰਪੋਰਟੈਂਟ ਸੀ ਕਿਉਂਕਿ India ਚਾਈਨਾ ਸਟੈਂਡ ਆਫ 2020 ਤੋਂ ਬਾਅਦ ਇਹ ਪਹਿਲੀ ਵਾਰੀ ਸੀ ਕਿ ਕੋਈ ਸੀਨੀਅਰ ਇੰਡੀਅਨ ਮਿਨਿਸਟਰ, ਇਸ ਵਾਰੀ RajnathSingh, ਉੱਥੇ ਫਿਜ਼ੀਕਲੀ ਅਪੀਅਰ ਹੋਏ ਸੀਗੇ ਚਾਈਨਾ ਦੇ ਵਿੱਚ। RajnathSingh ਨੇ ਆਪਣੀ ਸਪੀਚ ਦੇ ਵਿੱਚ ਕਲੀਅਰ ਮੈਸੇਜ ਦਿੱਤਾ। ਪਹਿਲਗਾਮ ਅਟੈਕ ਦਾ ਜ਼ਿਕਰ ਕਰਕੇ ਉਹਨਾਂ ਨੇ ਕਿਹਾ ਕਿ India ਬਹੁਤ ਹੀ ਦੁਖੀ ਤੇ ਬਹੁਤ ਹੀ ਨਿਰਾਸ਼ ਆ। ਕ੍ਰਾਸ ਬਾਰਡਰ ਟੈਰਰਿਜ਼ਮ ਨੂੰ ਪਾਲਿਸੀ ਬਣਾ ਕੇ ਚੱਲ ਰਹੇ ਨੇ ਕੁਝ ਮੁਲਕ। ਇਹ ਬਿਨਾਂ ਪਾਕਿਸਤਾਨ ਦਾ ਨਾਮ ਲੈ ਕੇ ਪਾਕਿਸਤਾਨ ਤੇ ਉਹਨਾਂ ਨੇ ਤੰਜ ਕਸਿਆ। India ਨੇ ਆਪਰੇਸ਼ਨ ਸਿੰਦੂਰ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਆਰਮੀ ਦੇ ਕਈ ਅਫੀਸ਼ੀਅਲਸ ਜਿਹੜੇ ਸੀਗੇ, ਉਹ ਆਤੰਕਵਾਦੀਆਂ ਦੇ ਜਨਾਜ਼ੇ ਤੇ ਦੇਖੇ ਗਏ ਸੀ। ਹਰ ਸਮਿਟ ਤੋਂ ਬਾਅਦ ਇੱਕ ਜੁਆਇੰਟ ਡੈਕਲੇਰੇਸ਼ਨ ਇਸ਼ੂ ਹੁੰਦਾ, ਪਰ ਇਸ ਵਾਰ ਦੋ ਵੱਡੀਆਂ ਪ੍ਰੋਬਲਮਸ ਹੋ ਗਈਆਂ। ਪਹਿਲੀ, India ਨੇ ਰਿਕੁਐਸਟ ਕੀਤੀ ਸੀ ਕਿ ਪਹਿਲਗਾਮ ਅਟੈਕ ਦਾ ਜ਼ਿਕਰ ਕੀਤਾ ਜਾਵੇ, ਪਰ ਚਾਈਨਾ ਐਂਡ ਪਾਕਿਸਤਾਨ ਨੇ ਇਸ ਦਾ ਵਿਰੋਧ ਕੀਤਾ। ਪਾਕਿਸਤਾਨ ਨੇ ਬਲੋਚਿਸਤਾਨ ਨੂੰ ਇਨਕਲੂਡ ਕਰਾ ਲਿਆ, ਜਿੱਥੇ ਉਹ ਬਾਰ-ਬਾਰ India ਤੇ ਬਲੇਮ ਲਗਾ ਰਹੇ ਸੀ, ਉਹ ਵੀ ਬਿਨਾਂ ਪ੍ਰੂਫ ਦੇ। ਇਹ ਸਭ ਦੇ ਚੱਲਦੇ ਕੋਈ ਵੀ ਜੁਆਇੰਟ ਸਟੇਟਮੈਂਟ ਇਸ਼ੂ ਨਹੀਂ ਹੋ ਪਾਈ। India ਨੇ ਦਿਖਾਇਆ ਕਿ ਟੈਰਰਿਜ਼ਮ ਦੇ ਉੱਤੇ ਅਸੀਂ ਜ਼ੀਰੋ ਟੋਲਰੈਂਸ ਰੱਖ ਰਹੇ ਹਾਂ। Sco ਦੇ ਵਿੱਚ ਯੂਨਿਟੀ ਦੀ ਕਮੀ ਵੀ ਬਾਹਰ ਆਈ, ਖਾਸ ਕਰਕੇ India, ਪਾਕਿਸਤਾਨ ਤੇ ਚਾਈਨਾ ਵਾਲੇ ਜਿਹੜੇ ਇਸ਼ੂਜ਼ ਨੇ। ਚਾਈਨਾ ਹਮੇਸ਼ਾ ਹੀ ਪਾਕਿਸਤਾਨ ਨੂੰ ਸਪੋਰਟ ਕਰਦਾ ਆ, ਚਾਹੇ ਉਹ ਟੈਰਰਿਜ਼ਮ ਹੀ ਕਿਉਂ ਨਾ ਹੋਵੇ। ਇਹ ਇਨਸੀਡੈਂਟ Sco ਦੀ ਕ੍ਰੈਡੀਬਿਲਿਟੀ ਤੇ ਗਲੋਬਲ ਲੈਵਲ ਦੇ ਉੱਪਰ ਕਾਫੀ ਸਾਰੇ ਸਵਾਲ ਖੜੇ ਕਰਦਾ।
ਇੱਥੇ ਗੱਲ ਇੱਕ ਹੋਰ ਵੀ ਧਿਆਨ ਦੇਣ ਵਾਲੀ ਹੈ ਕਿ ਚਾਈਨਾ ਪਾਕਿਸਤਾਨ ਦੀ ਇੰਨੀ ਸਪੋਰਟ ਕਿਉਂ ਕਰਦਾ? ਚਾਈਨਾ ਨੇ ਪਾਕਿਸਤਾਨ ਦੇ ਵਿੱਚ ਬਹੁਤ ਵੱਡੀਆਂ ਇਨਵੈਸਟਮੈਂਟਸ ਕੀਤੀਆਂ ਹੋਈਆਂ ਨੇ, ਚਾਹੇ ਉਹ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਦੀ ਗੱਲ ਹੋਵੇ, ਚਾਹੇ ਹੋਰ ਵੱਡੇ ਪ੍ਰੋਜੈਕਟਸ ਦੀ ਗੱਲ ਹੋਵੇ ਜੋ ਚਾਈਨਾ ਦੇ ਪਾਕਿਸਤਾਨ ਦੇ ਅੰਦਰ ਚੱਲ ਰਹੇ ਨੇ। India ਨੇ Sco ਮੈਂਬਰਸ ਨੂੰ ਵੀ ਦੱਸ ਦਿੱਤਾ ਕਿ ਅਸੀਂ ਸਿੰਬੋਲਿਕ ਡਿਪਲੋਮੇਸੀ 'ਚ ਹਿੱਸਾ ਨਹੀਂ ਬਣਾਂਗੇ ਜਦ ਤੱਕ ਸਾਡੀਆਂ ਕੋਰ ਜਿਹੜੇ ਕੰਸਰਨਸ ਨੇ, ਸਾਡੇ ਜਿਹੜੇ ਕੋਰ ਮੁੱਦੇ ਨੇ, ਉਹਨਾਂ ਉੱਤੇ ਗੱਲ ਨਹੀਂ ਕੀਤੀ ਜਾਂਦੀ। ਜੇ India ਨੇ ਇੱਥੇ ਸਟੈਂਡ ਨਾ ਲਿਆ ਹੁੰਦਾ ਤਾਂ ਇਹ ਸਿਗਨਲ ਜਾਂਦਾ ਸਾਰੇ ਪਾਸੇ ਕਿ India ਕਿਸੇ ਨਾ ਕਿਸੇ ਗੱਲ ਦੇ ਵਿੱਚ ਕੰਪਰੋਮਾਈਜ਼ ਕਰ ਹੀ ਲੈਂਦਾ, ਜੋ ਕਿ ਬਿਲਕੁਲ ਵੀ ਇੱਥੇ ਅਸੈਪਟੇਬਲ ਨਹੀਂ ਸੀ। ਸੋ India ਨੇ ਆਪਣਾ ਸਟੈਂਡ ਇੱਥੇ ਕਲੀਅਰ ਕੀਤਾ ਕਿ ਕੋਈ ਕੰਪਰੋਮਾਈਜ਼ ਨਹੀਂ ਟੈਰਰਿਜ਼ਮ ਨੂੰ ਲੈ ਕੇ। ਇਹ ਸਾਰੀ ਸਿਚੁਏਸ਼ਨ ਇੱਕ ਸਵਾਲ ਖੜਾ ਕਰਦੀ ਆ ਹੁਣ ਕਿ Pmmodi ਅਗਲੇ ਲੀਡਰਸ਼ਿਪ ਸਮਿਟ 'ਚ ਜਾਣਗੇ ਜਾਂ ਨਹੀਂ, ਜਿੱਥੇ ਚਾਈਨਾ ਦੇ ਪ੍ਰੈਜ਼ੀਡੈਂਟ ਤੇ ਪਾਕਿਸਤਾਨ ਦੇ ਪੀਐਮ ਉਹ ਵੀ ਸ਼ਾਮਿਲ ਹੋਣਗੇ, ਕਿਉਂਕਿ ਸਾਡੇ ਦੇਸ਼ਾਂ ਦੇ ਵਿੱਚ ਟੈਂਸ਼ਨਸ ਕਾਫੀ ਹਾਈ ਨੇ। ਤੇ ਹੁਣ ਇਹ ਵੀ ਇੱਕ ਸਵਾਲ ਬਣਿਆ ਹੋਇਆ ਕਿ Pmmodi ਹੁਣ ਅਗਲੀ ਸਮਿਟ ਦੇ ਵਿੱਚ ਅਪੀਅਰ ਹੋਣਗੇ ਜਾਂ ਨਹੀਂ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।